ਅਲਬਰਟਾ ਦੀ ਗੱਲ ਕਰਦੇ ਆ। ਅਲਬਰਟਾ ਸਾਰੇ ਦਾ ਸਾਰਾ ਹੀ ਨੀਲਾ ਹੋ ਗਿਆ। ਡੈਨੀਅਲ ਸਮਿਥ ਕੀ ਕਹਿੰਦੇ ਨੇ?
ਡੈਨੀਅਲ ਸਮਿਥ ਜ਼ਾਹਿਰਾ ਤੌਰ ਤੇ ਖੁਸ਼ ਨਹੀਂ ਨੇ, ਨਿਰਾਸ਼ ਨੇ। ਉਹਨਾਂ ਨੇ ਕਿਹਾ ਵੀ ਹੈ ਕਿ ਮੈਂ ਨਿਰਾਸ਼ ਹਾਂ ਕਿ ਮੈਂ ਪੀਅਰ ਪੋਲੀਐਵ ਨੇ ਕਹਿੰਦੇ ਕਿ ਸਾਡੇ ਲਈ ਕੋਈ ਵਿਜ਼ਨ ਰੱਖਿਆ ਸੀ, ਸਾਡੇ ਲਈ ਪਲਾਨ ਰੱਖੀ ਸੀ, ਲੋਕਾਂ ਨੇ ਇੱਥੇ ਤਾਂ ਸੁਣੀ ਹੈ ਤਾਂ ਹੋਰਨਾਂ ਨੇ ਨਹੀਂ ਸੁਣੀ। ਉਹਨਾਂ ਦਾ ਗੱਲ ਉਹ ਇਹ ਨਹੀਂ ਕਹਿ ਰਹੇ ਕਿ ਅਲਬਰਟ ਜਾਂ ਕਿਸੇ ਨੇ ਗਲਤ ਕੀਤਾ, ਉਹ ਕਹਿੰਦੇ ਕਿ ਅਲਬਰਟਾ ਦੇ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ। ਪਰ ਜਿਹੜੀ ਨਿਰਾਸ਼ਤਾ ਉਹਨਾਂ ਨੇ ਪ੍ਰਗਟ ਕੀਤੀ, ਉਸ ਤੋਂ ਅੱਗੇ ਵੀ ਉਹਨਾਂ ਨੇ ਗੱਲ ਜਿਹੜੀ ਕੀਤੀ ਹੈ ਜੀ, ਉਹਦੇ ਮੁਤਾਬਕ ਉਹ ਕਹਿੰਦੇ ਨੇ ਡੈਨੀਅਲ ਸਮਿਥ ਕਿ ਮੈਂ ਚਾਹੁੰਦੀ ਹਾਂ ਕਿ ਮਾਰਕ ਕਾਰਨੀ ਇੱਕ ਨਵਾਂ ਚੈਪਟਰ ਸ਼ੁਰੂ ਕਰਨ ਤੇ ਫੈਡਰਲ ਲੈਵਲ ਤੇ ਤੇ ਪ੍ਰੋਵਿੰਸ਼ੀਅਲ ਲੈਵਲ ਤੇ ਜਿਹੜੇ ਸਾਡੇ ਮੁੱਦੇ ਨੇ, ਉਹਨਾਂ ਨੂੰ, ਜਿਹੜੇ ਪੁਰਾਣੇ ਇਸ਼ੂਜ਼ ਹੈਗੇ ਨੇ, ਉਹਨਾਂ ਨੂੰ ਰੀਸੈਟ ਬਟਨ ਦੱਬ ਦੇਣ, ਉਹਨਾਂ ਦਾ ਖਤਮ ਕਰ ਦੇਣ ਉਹਨਾਂ ਨੂੰ ਤੇ ਨਵੇਂ ਸਿਰੇ ਤੋਂ ਇੱਕ ਪਾਰਟਨਰਸ਼ਿਪ ਜਿਹੜੀ ਹੈ ਸ਼ੁਰੂ ਕਰਨ, ਅਲਬਰਟਾ ਵਾਸੀਆਂ ਦੀ ਆਵਾਜ਼ ਸੁਣਨ। ਸਾਡੇ ਨਾਲ ਅੱਜ ਤੱਕ ਧੱਕਾ ਹੋਇਆ। ਇਹ ਬਹੁਤ ਦੇਰ ਤੋਂ ਅਲਬਰਟਾ ਵਾਸੀਆਂ ਦਾ ਇਤਰਾਜ਼ ਰਿਹਾ ਕਿ ਲਿਬਰਲ ਪਾਰਟੀ ਜੋ ਸੱਤਾ ਦੇ ਵਿੱਚ ਕਾਬਜ਼ ਰਹੀ ਹੈ ਜ਼ਿਆਦਾ ਕਰਕੇ ਫੈਡਰਲ ਲੈਵਲ ਤੇ, ਉਹਨਾਂ ਨੇ ਅਲਬਰਟਾ ਨੂੰ ਸਾਈਡਲਾਈਨ ਕਰ ਰੱਖਿਆ। ਪਰ ਦੂਸਰੇ ਪਾਸੇ ਲਿਬਰਲ ਨੂੰ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਡੈਨੀਅਲ ਸਮਿਥ ਦੀ ਸਭ ਤੋਂ ਵੱਡੀ ਮੰਗ ਜਿਹੜੀ ਪਾਈਪਲਾਈਨਾਂ ਦੀ ਮਨਜ਼ੂਰੀ ਹੈ। ਜੇ ਅੱਜ ਦੀ ਡੇਟ ਦੇ ਵਿੱਚ ਬਲਾਕ ਪਾਰਟੀ ਦੀ ਹਮਾਇਤ ਜਿਹੜੀ ਹੈ ਲੈਣੀ ਪੈ ਜਾਂਦੀ ਹੈ ਤੇ ਲਿਬਰਲ ਵਾਲੇ ਫਿਰ ਪਾਈਪਲਾਈਨਾਂ ਬਣਾਉਣ ਤੋਂ ਅਸਮਰੱਥ ਹੋਣਗੇ। ਤੇ ਜੇ ਦੂਸਰੇ ਪਾਸੇ ਗੱਲ ਕਰੀਏ ਤੇ ਜਿਹੜੀ ਇੱਕ ਪਾਈਪਲਾਈਨ ਇੱਕੋ ਇੱਕ ਪਿਛਲੇ ਸਾਲਾਂ ਦੇ ਵਿੱਚ ਬਣੀ ਹੈ ਤੇ ਉਹਦੀ ਕਪੈਸਿਟੀ ਦੁੱਗਣੀ ਤਿੱਗਣੀ ਹੋਈ ਹੈ, ਉਹ ਲਿਬਰਲ ਪਾਰਟੀ ਨੇ, ਜਸਟਨ ਟਰੂਡੋ ਹੋਣਾ ਨੇ ਖਰੀਦ ਕੇ ਭਾਵੇਂ ਜਿੰਨੇ ਮਰਜ਼ੀ ਉਹਦੇ ਤੇ ਮਾਇਆ ਲਾ ਦਿੱਤੀ, ਪਰ ਡੈਨੀਅਲ ਸਮਿਥ ਇਸ ਗੱਲ ਤੋਂ ਮੁੱਕਰ ਨਹੀਂ ਸਕਦੇ ਕਿ ਉਸ ਨੂੰ ਆਪਣੀ will power ਦੇ ਨਾਲ ਤੇ ਆਪਣੇ ਖਰਚੇ ਦੇ ਨਾਲ ਫੈਡਰਲ ਲੈਵਲ ਤੇ ਗਵਰਨਮੈਂਟ ਨੇ ਜਿਹੜਾ ਸੀ ਉਹ ਪ੍ਰੋਜੈਕਟ ਹੱਥਾਂ ਦੇ ਵਿੱਚ ਲੈ ਕੇ ਤੇ ਉਹਨੂੰ ਜਿਹੜਾ ਸੀ ਕੰਪਲੀਟ ਕੀਤਾ ਤੇ ਅੱਜ ਵੱਡੀ ਮਾਤਰਾ ਦੇ ਵਿੱਚ ਜਿਹੜਾ BC ਤੱਕ ਜਿਹੜਾ ਸਮੁੰਦਰ ਦੇ ਕੰਢੇ ਤੱਕ ਜਿਹੜਾ ਅਲਬਰਟਾ ਦਾ ਕੱਚਾ ਤੇਲ ਪਹੁੰਚ ਰਿਹਾ, ਉਸੇ ਟਰਾਂਸ ਮਾਊਂਟੇਨ ਪਾਈਪਲਾਈਨ ਦੇ ਜ਼ਰੀਏ ਪਹੁੰਚ ਰਿਹਾ ਜੀ। ਪਰ ਡੈਨੀਅਲ ਸਮਿਥ ਦੇ ਆਪਣੇ ਖਦਸ਼ੇ ਬਹੁਤ ਜਗ੍ਹਾ ਤੇ ਸਹੀ ਵੀ ਨੇ। ਸੋ ਮਾਰਕ ਕਾਰਨੀ ਜਿਹੜੇ ਨੇ ਅਲਬਰਟਾ ਦੇ ਜੰਮਪਲ ਨੇ, ਭਾਵੇਂ ਕਿ ਬਾਹਰ ਦੁਨੀਆ ਉਹਨਾਂ ਨੇ ਜ਼ਿਆਦਾ ਘੁੰਮੇ ਫਿਰੇ ਨੇ, ਉਹ ਜ਼ਿਆਦਾ ਰਹੇ ਨੇ ਬਾਹਰ, ਪਰ ਕੋਈ ਕਨੈਕਸ਼ਨ ਤਾਂ ਉਹਨਾਂ ਦਾ ਹੋਵੇਗਾ। ਉਹਨਾਂ ਨੇ ਅਲਬਰਟਾ ਵਿੱਚ ਗੇੜੀਆਂ ਵੀ ਚੰਗੀਆਂ ਮਾਰੀਆਂ ਨੇ। ਸੋ ਕੀ ਡੈਨੀਅਲ ਸਮਿਥ ਨੂੰ ਉਹ ਖੁਸ਼ ਕਰ ਸਕਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੇ ਮਾਹਿਰਾਂ ਦੀ ਗੱਲ ਮੰਨੀਏ ਤਾਂ ਉਹਨਾਂ ਨੂੰ ਉਹ ਕਹਿੰਦੇ ਨੇ ਕਿ ਯੈਸ, ਮਾਰਕ ਕਾਰਨੀ ਅਲਬਰਟਾ ਵਾਸਤੇ ਕੁਝ ਨਾ ਕੁਝ ਨਵੀਂ ਚੀਜ਼ ਪੇਸ਼ ਕਰ ਸਕਦੇ ਨੇ। ਪਰ ਅਲਬਰਟਾ ਬਲੂ ਹੀ ਹੈ ਜੀ, ਆਲਮੋਸਟ ਹੀ ਬਲੂ ਆ, ਤੁਹਾਨੂੰ ਪਤਾ ਕਿ। ਪਰ ਇੱਥੋਂ ਇੱਕ ਗੱਲ ਹੈ ਕਿ ਇੱਥੇ ਪੰਜ ਪੰਜਾਬੀ ਮੂਲ ਦੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਚੁਣੇ ਗਏ ਨੇ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਨੇ ਉਹ ਸਾਬਤ ਸੂਰਤ ਸਿੰਘ ਨੇ, ਜਸਰਾਜ ਸਿੰਘ ਹੱਲਣ, ਅਮਨਪ੍ਰੀਤ ਸਿੰਘ ਗਿੱਲ ਤੇ ਟਿਮ ਉੱਪਲ। ਤੇ ਵੱਡੇ ਅਪਸੈਟ ਜਿਹੜੇ ਹੋਏ ਨੇ ਉਹਨਾਂ ਵਿੱਚ ਜਾਰਜ ਚਾਹਲ ਜਿਹੜੇ ਨੇ ਔਰ ਬੜੇ ਸਟਰੋਂਗ ਲਿਬਰਲ ਉਮੀਦਵਾਰ, ਉਹ ਆਪਣੀ ਸੀਟ ਹਾਰ ਗਏ ਨੇ। ਤੇ ਉਧਰੋਂ ਅਮਰਜੀਤ ਸਿੰਘ ਸੋਹੀ, ਸਾਬਕਾ ਫੈਡਰਲ ਮੰਤਰੀ ਤੇ ਮੌਜੂਦਾ ਮੇਅਰ ਐਡਮਿੰਟਨ ਦੇ, ਉਹ ਸਾਡੇ ਪ੍ਰੋਗਰਾਮ ਜਦੋਂ ਅਸੀਂ ਕਰ ਰਹੇ ਤੇ ਦੁਬਾਰਾ ਮੇਅਰ ਦੀ ਕੁਰਸੀ ਤੇ ਜਾ ਕੇ ਬਹਿ ਗਏ ਨੇ, ਹਾਰ ਗਏ ਨੇ ਉਹ।